ਕਿ ਹੁਣ ਕੁੜੀਆਂ ਚਿੜੀਆਂ, ਕੁੜੀਆਂ ਵਿਚਾਰੀਆਂ ਗਊਆਂ, ਇਹ ਚਿੜੀਆਂ ਗਊਆਂ ਦਾ ਜ਼ਮਾਨਾ ਗਿਆ, ਸ਼ੇਰਨੀਆਂ ਬਣਨ ਦਾ ਟਾਈਮ ਹੈ, ਸ਼ੇਰਨੀਆਂ। ਜਿਹੜੇ ਮਰਜ਼ੀ ਰਿਜ਼ਲਟ ਦੇਖ ਲਓ, ਜਦੋਂ ਤੋਂ ਮੈਂ ਸੁਰਤ ਸੰਭਾਲੀ ਹੈ, ਮੈਂ ਅਖਬਾਰ ਪੜ੍ਹਨ ਲੱਗਿਆ, ਮੈਂ ਤਾਂ ਕਦੇ ਖਬਰ ਕੋਈ ਹੋਰ ਦੇਖੀ ਨਹੀਂ, ਮੈਂ ਤਾਂ ਇਹੀ ਪੜ੍ਹਦਾ ਹੁੰਨਾ, ਅੱਠਵੀਂ ਚੋਂ ਕੁੜੀਆਂ ਨੇ ਫੇਰ ਮਾਰੀ ਬਾਜੀ, ਦਸਵੀਂ ਚੋਂ ਕੁੜੀਆਂ ਨੇ ਫੇਰ ਮਾਰੀ ਬਾਜੀ, ਬਾਰ੍ਹਵੀਂ ਚੋਂ ਕੁੜੀਆਂ ਫਸਟ, ਬੀਏ ਚੋਂ ਕੁੜੀਆਂ ਫਸਟ, ਐਮਏ ਚੋਂ ਕੁੜੀਆਂ ਫਸਟ। ਅੱਜ ਦਾ ਦਿਨ ਜਿਹੜਾ ਉਹ ਖਾਸ ਇਸ ਕਰਕੇ ਹੈ ਕਿ ਅੱਜ ਸਤਵੰਜਾ ਸੌ ਤੋਂ ਸਤਵੰਜਾ ਸੌ ਚੌਦਾਂ ਸਾਡੀਆਂ ਭੈਣਾਂ ਛੋਟੇ-ਮੋਟੇ ਧੰਦੇ ਸੀ ਉਹਨਾਂ ਨੂੰ ਛੱਡ ਕੇ ਅੱਜ ਉਹ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣ ਰਹੀਆਂ ਨੇ। ਔਰ ਪੰਜਾਬ ਸਰਕਾਰ ਦਾ ਪਰਿਵਾਰ ਉਹ ਪਰਿਵਾਰ ਹੈ ਜਿਹੜਾ ਆਪਣੇ ਹਰੇਕ ਜੀ ਦਾ ਖਿਆਲ ਰੱਖਦਾ ਹੈ। ਜਿਵੇਂ ਆਰਮੀ ਆਪਣੇ ਫੌਜੀ ਦਾ ਖਿਆਲ ਰੱਖਦੀ ਹੈ ਨਾ, ਅਸੀਂ ਆਪਣੇ ਹਰੇਕ ਜੀ ਦਾ ਖਿਆਲ ਰੱਖਦੇ। ਤੇ ਅੱਜ ਦੇ ਮਿਲਾ ਕੇ ਸਾਡੇ ਪੈਂਤੀ ਹਜ਼ਾਰ ਤੋਂ ਵੱਧ ਨੌਕਰੀਆਂ ਹੋ ਗਈਆਂ ਜੀ ਅੱਜ ਤੋਂ ਮਿਲਾ ਕੇ। ਪਹਿਲਾਂ ਵਾਲੇ ਇਕੱਲੇ ਪਰਿਵਾਰ 'ਚ ਹੀ ਰਹੇ, ਸਾਰਾ ਕੁਝ ਪਰਿਵਾਰ 'ਚ ਹੀ ਰੱਖਿਆ, ਇੱਧਰ ਤਾਂ ਆਇਆ ਹੀ ਨਹੀਂ। ਹੁਣ ਪਰਿਵਾਰ ਆਇਆ ਤਾਂ ਫਿਰ ਖਜ਼ਾਨੇ ਦਾ ਮੂੰਹ ਪਰਿਵਾਰ ਵੱਲ ਖੁੱਲ੍ਹਾ। ਆਹ ਲੱਖ ਲੱਖ ਵਾਲੇ, ਡੂਢ ਡੂਢ ਲੱਖ ਵਾਲੇ ਸਰਕਾਰ ਦੇ ਕਰਮਚਾਰੀ ਕਲਮ ਛੋੜ ਹੜਤਾਲ ਕਰਾਂਗੇ ਕਹਿੰਦੇ। ਕੀ ਹੋ ਗਿਆ ਜੀ? ਉਹ ਕਹਿੰਦੇ ਸਾਡੇ ਨਾਲ ਦਾ ਰਿਸ਼ਵਤ ਲੈਂਦਾ ਫੜ ਲਿਆ, ਸਾਡੀ ਹੜਤਾਲ ਹੈ। ਫਿਰ ਮੈਂ ਕਿਹਾ ਐਂ ਕਰਿਓ, ਫਿਰ ਹੜਤਾਲ ਕਰ ਲਓ, ਅੱਜ ਹੀ ਬਿਆਨ ਦਿੱਤਾ ਮੈਂ, ਅੱਜ ਹੀ ਆਰਡਰ ਦਿੱਤਾ, ਹੜਤਾਲ ਕਰ ਲਓ, ਕਲਮ ਛੋੜ ਹੜਤਾਲ। ਹਾਂ, ਉਹ ਤੋਂ ਬਾਅਦ ਉਹ ਕਲਮ ਤੁਸੀਂ ਤਾਂ ਛੱਡ ਦੋਗੇ, ਉਹ ਤੋਂ ਬਾਅਦ ਉਹ ਕਲਮ ਕਿਹਨੂੰ ਦੇਣੀ ਹੈ ਇਹ ਫੈਸਲਾ ਸਰਕਾਰ ਕਰੂਗੀ। ਫਿਰ ਹੱਦ ਹੈ ਯਾਰ। ਨਾ ਜੀ, ਕਲਮ ਛੋੜ ਹੜਤਾਲ, ਉੱਥੇ ਕੀ ਹੋਊਗਾ? ਲੋਕ ਤੰਗ ਹੋਣਗੇ, ਲੋਕ ਤੰਗ ਹੋਣਗੇ, ਫਿਰ ਭਗਵੰਤ ਮਾਨ ਨੂੰ ਪੰਗਾ ਪਊਗਾ। ਅੱਛਾ, ਫਿਰ ਭਗਵੰਤ ਮਾਨ ਨੂੰ ਪੰਗਾ ਪਾਉਣ ਵਾਸਤੇ ਲੋਕਾਂ ਨੂੰ ਤੰਗ ਕਰੋਗੇ। ਫਿਰ ਪਹਿਲੀ ਮੈਂ ਕਿਉਂ ਨਾ ਕਹਿਦਾ ਉਹਨਾਂ ਨੂੰ ਕਿ ਭਾਈ ਆਇਓ ਨਾ ਫਿਰ ਕਲਮ ਤੋਂ ਬਾਅਦ, ਇੱਕ ਵਾਰੀ ਕਲਮ ਛੱਡ ਕੇ ਦਿਖਾਓ ਤੁਸੀਂ। ਫਿਰ ਕਲਮ ਛੋੜ ਹੜਤਾਲ, ਉਹ ਸਾਡੇ ਕੋਲੇ ਲੱਖਾਂ ਬੇਰੁਜ਼ਗਾਰ ਮੁੰਡੇ ਕੁੜੀਆਂ ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੈਠੇ ਨੇ ਜਿਹੜੇ ਉਸ ਕਲਮ ਨੂੰ ਫੜਨ ਲਈ ਤਿਆਰ ਨੇ। ਤੁਸੀਂ ਸ਼ੁਕਰ ਕਰੋ ਤੁਹਾਨੂੰ ਕਲਮ ਮਿਲੀ ਹੋਈ ਹੈ ਯਾਰ। ਜਿਹੜਾ ਖਜ਼ਾਨੇ ਦਾ ਪੈਸਾ ਖਾਊਗਾ, ਜਿਹੜਾ ਪੰਜਾਬ ਦੇ ਖਜ਼ਾਨੇ ਦਾ ਪੈਸਾ ਖਾ ਚੁੱਕਿਆ ਹੈ, ਜਾਂ ਜਿਹੜਾ ਲੋਕਾਂ ਦੇ ਸਹੂਲਤਾਂ ਦੇ ਵਿੱਚ ਟੰਗ ਅੜਾਊਗਾ, ਕੋਈ ਉਹਨੂੰ ਉਹਦੇ ਵਾਸਤੇ ਕੋਈ ਮੇਰੇ ਕੋਲੇ ਹਮਦਰਦੀ ਨਹੀਂ ਹੈਗੀ, ਮੇਰੇ ਕੋਲੇ ਹਮਦਰਦੀ ਲੈ ਕੇ ਨਾ ਆਵੇ, ਉਹਤੇ ਸਖਤ ਐਕਸ਼ਨ ਹੋਊਗਾ ਜੀ। ਭਗਵੰਤ ਮਾਨ ਨੇ ਦਿੱਤੀ ਸਿੱਧੀ ਧਮਕੀ, ਕੋਈ ਗੱਲ ਨਹੀਂ। ਜੇ ਧਮਕੀ ਮੰਨਣੀ ਹੈ ਧਮਕੀ ਮੰਨ ਲਓ, ਮੈਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਖੜੂੰਗਾ। ਜਿਹੜੇ ਜਮਹੂਰੀ ਅਧਿਕਾਰ ਨੇ ਉਹਨਾਂ ਬਾਰੇ ਕੋਈ ਧਮਕੀ ਭਰੇ ਅੱਖਰ ਲਿਖ ਕੇ ਦੇਵੇ ਜਾਂ ਬੋਲੇ, ਫਿਰ ਮੈਂ ਉਹ ਸ਼ੇਰ ਸੁਣਾਉਣਾ ਹੁੰਨਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਪੰਜਾਬੀ ਮਾਂ ਬੋਲੀ ਸਾਡੀ ਐਡੀ ਅਮੀਰ ਬੋਲੀ ਦੁਨੀਆ 'ਚ ਨਹੀਂ ਕਿਤੇ ਹੈਗੀ। ਹਰ ਰਿਸ਼ਤਾ ਜਿਹੜਾ ਹੈ ਉਹਦਾ ਨਾਂ ਬੋਲਣ ਵੇਲੇ ਇਹ ਪਤਾ ਲੱਗ ਜਾਂਦਾ ਹੈ ਕਿ ਰਿਸ਼ਤਾ ਕੀ ਹੈ। ਮਾਮਾ ਮਾਂ ਦਾ ਭਾਈ, ਤਾਇਆ ਬਾਪੂ ਦਾ ਭਾਈ ਪਰ ਉਹ ਤੋਂ ਵੱਡਾ ਉਮਰ 'ਚ, ਚਾਚਾ ਬਾਪੂ ਦਾ ਭਾਈ ਪਰ ਉਹ ਤੋਂ ਛੋਟਾ, ਦਿਓਰ ਹਸਬੈਂਡ ਦਾ ਛੋਟਾ ਭਾਈ, ਜੇਠ ਹਸਬੈਂਡ ਦਾ ਵੱਡਾ ਭਾਈ, ਨਣਦ, ਭੂਆ, ਫੁੱਫੜ, ਹਰ ਰਿਸ਼ਤਾ ਡਿਕਲੇਅਰਡ ਹੈ। ਉਧਰ ਅੰਗਰੇਜ਼ੀ ਦੋ ਗੱਲਾਂ 'ਚ ਹੀ ਨਿਬੜ ਜਾਂਦਾ, uncle, aunty and brother in law. ਅਸੀਂ ਪੁੱਛਦੇ ਰਹਿੰਦੇ ਹਾਂ, ਭਰਾਵਾ ਕਿੱਧਰਲੇ ਪਾਸਿਓਂ ਬ੍ਰਦਰ ਇਨ ਲਾ ਹੈ, ਜੀਜਾ ਹੈ ਜਾਂ ਸਾਲਾ ਹੈ, ਉਸ ਹਿਸਾਬ ਨਾਲ ਇੱਜ਼ਤ ਕਰੀਏ ਇਹਦੀ। ਜੇ ਸਾਢੇ ਸੱਤ ਵਜੇ ਮੈਂ ਟਾਈਮ ਕੀਤਾ ਤਾਂ ਮੈਂ ਸਾਢੇ ਸੱਤ ਵਜੇ ਜਾਂਦਾ ਸੀਗਾ ਆਪ ਕੰਮ ਕਰਨ। ਮੈਂ ਵੀ ਕੰਮ ਸਮਝਦਾ ਆਪਣੇ ਕੰਮ ਨੂੰ। ਰਿਕਾਰਡ ਕਰਾ ਕੇ ਦੇਖ ਲਿਓ, ਸੈਕਟਰੀਏਟ ਦੇ ਵਿੱਚ ਮੈਂ ਕਈ ਵਾਰੀ ਰਾਤ ਦੇ ਅੱਠ ਅੱਠ ਵਜੇ ਤੱਕ ਬੈਠਾ ਆਪਦੇ ਦਫ਼ਤਰ 'ਚ ਕਿ ਫਾਈਲਾਂ ਪੂਰੀਆਂ ਨਹੀਂ ਹੋਈਆਂ। ਅੱਠ ਅੱਠ ਵਜੇ ਤੱਕ ਰਾਤ ਦੇ ਮੈਂ ਕੰਮ ਕਰਦਾ। ਮੈਂ ਵੀ ਇਹਨੂੰ ਕੰਮ ਸਮਝਦਾ ਔਰ ਇਹ ਕੰਮ ਮੈਂ ਲੋਕਾਂ ਦੇ ਹੱਥ ਜੋੜ ਕੇ ਆਪ ਮੰਗਿਆ ਹੋਇਆ ਕਿ ਮੈਨੂੰ ਇਹ ਕੰਮ ਦਿਓ, ਫਿਰ ਤੁਸੀਂ ਦੇਖਿਓ ਤੇ ਤੁਸੀਂ ਮੈਨੂੰ ਦੇਤਾ ਕੰਮ ਇਹ। ਅੱਜ ਦਾ ਦਿਨ ਰੱਖੜ ਪੁੰਨਿਆ ਦਾ ਦਿਨ ਹੈ। ਮੈਂ ਬਾਬਾ ਬਕਾਲਾ ਸਾਹਿਬ ਮੱਥਾ ਟੇਕ ਕੇ ਆਇਆ। ਸੋ ਅੱਜ ਦੇ ਦਿਨ ਨੂੰ ਭੈਣਾਂ ਦਾ ਦਿਨ ਕਿਹਾ ਜਾਂਦਾ ਹੈ। ਮੇਰੀ ਸੋਚ ਪਹਿਲਾਂ ਤੋਂ ਲੈ ਕੇ ਅੱਜ ਤੱਕ ਕੁਝ ਤਿਉਹਾਰਾਂ ਪ੍ਰਤੀ, ਮੈਂ ਸੱਚ ਬੋਲਦਾ, ਕੁਝ ਤਿਉਹਾਰਾਂ ਪ੍ਰਤੀ ਮੇਰੀ ਸੋਚ ਥੋੜੀ ਜਿਹੀ ਅਲੱਗ ਸੀ, ਹੈਗੀ ਅੱਜ ਵੀ। ਜਿਵੇਂ ਰੱਖੜੀ ਹੈ, ਮਤਲਬ ਮੈਨੂੰ ਇਹ ਲੱਗਦਾ ਹੁੰਦਾ ਕਿ ਰੱਖੜੀ ਅਹਿਸਾਸ ਕਰਾਉਂਦੀ ਹੈ ਜਿਨ੍ਹਾਂ ਦੇ ਭਾਈ ਨਹੀਂ ਹੈਗਾ। ਇਹ ਨਹੀਂ ਹੋਣਾ ਚਾਹੀਦਾ ਇਦਾਂ ਕਿ ਜਿਨ੍ਹਾਂ ਦੇ ਸਕਾ ਭਾਈ ਆ ਉਹ ਤਾਂ ਰੱਖੜੀ ਬੰਨ੍ਹ ਦਿੰਦੀਆਂ ਨੇ, ਜਿਨ੍ਹਾਂ ਦੇ ਭਾਈ ਨਹੀਂ ਹੈਗਾ ਵੀ ਮਤਲਬ ਇੱਕ ਥੋੜਾ ਜਿਹਾ ਹੀਨ ਭਾਵਨਾ ਟਾਈਪ। ਇੱਕ ਰੱਖੜੀ, ਇੱਕ ਦੀਵਾਲੀ ਵੇਲੇ ਜਿਹੜਾ ਘਰੁੰਡੀ 'ਚ ਪੈਸੇ ਧਰਦੇ ਹੁੰਦੇ ਆ, ਉਹ 'ਚ ਵੀ ਭਾਈ ਪੈਸੇ ਧਰਦਾ। ਜਿਹਦੇ ਭਾਈ ਨਹੀਂ ਹੁੰਦਾ ਫਿਰ ਗੁਆਂਢੀ ਆ ਕੇ ਜਾਂ ਚਾਚਿਆਂ ਤਾਇਆਂ 'ਚੋਂ ਆ ਕੇ ਧਰਦੇ। ਪਰ ਅੱਜ ਕੱਲ ਮੈਨੂੰ ਨਹੀਂ ਲੱਗਦਾ ਕਿ ਭਰਾ ਦੀ ਕੋਈ ਕਮੀ ਹੋਊਗੀ। ਸਾਡੀਆਂ ਧੀਆਂ ਹੀ ਪੁੱਤ ਨੇ, ਸਾਡੀਆਂ ਬੇਟੀਆਂ ਨੇ ਇੰਨਾ ਕਮਾਲ ਕੀਤਾ ਹੋਇਆ ਹੈ। ਜਿਹੜੇ ਮਰਜ਼ੀ ਰਿਜ਼ਲਟ ਦੇਖ ਲਓ, ਜਦੋਂ ਤੋਂ ਮੈਂ ਸੁਰਤ ਸੰਭਾਲੀ ਹੈ, ਮੈਂ ਅਖਬਾਰ ਪੜ੍ਹਨ ਲੱਗਿਆ, ਮੈਂ ਤਾਂ ਕਦੇ ਖਬਰ ਕੋਈ ਹੋਰ ਦੇਖੀ ਹੋਈ ਨਹੀਂ, ਮੈਂ ਤਾਂ ਇਹੀ ਪੜ੍ਹਦਾ ਹੁੰਨਾ, ਅੱਠਵੀਂ ਚੋਂ ਕੁੜੀਆਂ ਨੇ ਫੇਰ ਮਾਰੀ ਬਾਜੀ, ਦਸਵੀਂ ਚੋਂ ਕੁੜੀਆਂ ਨੇ ਫੇਰ ਮਾਰੀ ਬਾਜੀ, ਬਾਰ੍ਹਵੀਂ ਚੋਂ ਕੁੜੀਆਂ ਫਸਟ, ਬੀਏ ਚੋਂ ਕੁੜੀਆਂ ਫਸਟ, ਐਮਏ ਚੋਂ ਕੁੜੀਆਂ ਫਸਟ। ਤੇ ਫਿਰ ਕਿਹੜੀ ਗੱਲੋਂ ਘੱਟ ਅਸੀਂ?
ਅਸੀਂ ਉਹ ਕੌਮ ਹੈ। ਮੈਂ ਅੱਜ ਜਦੋਂ ਆ ਰਿਹਾ ਸੀ ਤਾਂ ਮੈਂ ਦੇਖ ਰਿਹਾ ਸੀਗਾ railway line, double railway line, ਮੈਂ ਹੈਲੀਕਾਪਟਰ ਤੇ ਆ ਰਿਹਾ ਸੀ ਜਿਹੜੀ ਲਾਹੌਰ ਤੋਂ ਦਿੱਲੀ ਜਾਂਦੀ। ਮੈਂ ਸੋਚ ਰਿਹਾ ਸੀ ਕਿੰਨੀ ਵਾਰੀ ਇਸ ਰੇਲਵੇ ਲਾਈਨ ਤੋਂ ਭਗਤ ਸਿੰਘ ਹੋਰੀ ਲੰਘੇ ਹੋਣਗੇ, ਕਿੰਨੀ ਵਾਰੀ ਇਧਰੋਂ ਇੱਧਰ, ਇਧਰੋਂ ਇੱਧਰ ਕ੍ਰਾਂਤੀਕਾਰੀ ਗਏ ਹੋਣਗੇ। ਖੱਬੇ ਪਾਸੇ ਨੈਸ਼ਨਲ ਹਾਈਵੇ ਵਨ ਸੀ ਲਾਹੌਰ ਤੋਂ ਦਿੱਲੀ, ਕਿੰਨੀ ਵਾਰੀ ਲੁਟੇਰੇ ਲੁੱਟਣ ਇੱਥੋਂ ਗਏ ਹੋਣਗੇ, ਕਿੰਨੀ ਵਾਰੀ ਦਿੱਲੀਓਂ ਲੁੱਟ ਕੇ ਇੱਧਰ ਨੂੰ ਗਏ ਹੋਣਗੇ। ਕਿੱਧਰ ਗਏ? ਭਗਤ ਸਿੰਘ ਹੋਰਾਂ ਦੇ ਮੇਲੇ ਲੱਗਦੇ ਆ, ਲੋਕ ਸਜਦਾ ਕਰਦੇ ਆ, ਤੇ ਲੁਟੇਰੇ ਕਿੱਧਰ ਗਏ? ਕੋਈ ਜਾਣਦਾ ਹੀ ਨਹੀਂ ਉਹਨਾਂ ਨੂੰ, ਕੀ ਲੈ ਗਏ ਨਾਲ। ਸੋ ਸਾਡੀ ਕੌਮ, ਸਾਡੀ ਡੀਐਨਏ ਸਾਡਾ ਜਿਹੜਾ, ਉਹ ਗਰੀਬਾਂ ਤੇ ਮਜਲੂਮਾਂ ਦੇ ਹੱਕ 'ਚ ਖੜਨ ਵਾਲਾ। ਜਦੋਂ ਉਹ ਧੀਆਂ ਨੂੰ ਬੰਨ੍ਹ ਕੇ ਲੈ ਕੇ ਜਾਂਦੇ ਸੀ ਤਾਂ ਉਦੋਂ ਉਸ ਵੇਲੇ ਧੀਆਂ ਨੂੰ ਛਡਾਉਣਾ, ਉਹਨਾਂ ਨੂੰ ਮਾਣ ਇੱਜ਼ਤ ਬਹਾਲ ਕਰਨਾ, ਉਹ ਸਾਡਾ ਕੰਮ ਸੀ। ਸਾਡੇ ਡੀਐਨਏ 'ਚ ਸਾਡੇ ਬਜ਼ੁਰਗਾਂ ਨੇ ਕੀਤਾ ਹੋਇਆ ਹੈ। ਦੋ ਦੋ ਵਾਰੀ ਲੜਨਾ ਪੈਂਦਾ ਸੀ, ਇੱਕ ਵਾਰੀ ਇੱਧਰ ਜਦੋਂ ਦਿੱਲੀ ਨੂੰ ਲੁੱਟਣ ਜਾਂਦੇ ਸੀ, ਇੱਕ ਵਾਰੀ ਉੱਧਰੋਂ ਜਦੋਂ ਦਿੱਲੀ ਲੁੱਟ ਕੇ ਆਉਂਦੇ ਸੀ ਵਾਪਸ। ਸਾਡੇ ਤਾਂ ਦੋ ਦੋ ਵਾਰੀ ਲੜਾਈਆਂ ਖੂਨ 'ਚ ਨੇ। ਸੋ ਕਿਸੇ ਗੱਲੋਂ ਵੀ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ, ਕਿਸੇ ਤਿਉਹਾਰ ਦਾ ਮੁਹਤਾਜ ਨਹੀਂ ਰਹਿਣਾ। ਠੀਕ ਹੈ, ਭਾਈ ਦੇ ਹੱਥ ਤੇ ਰੱਖੜੀ ਬੰਨ੍ਹਤੀ, ਸ਼ਗਨ ਦੇਤਾ ਉਹਨੇ, ਉਹਦੇ ਨਾਲ ਕੋਈ ਉਹ ਰਾਜਾ ਨਹੀਂ ਬਣ ਜਾਂਦਾ। ਫਰਜ਼ ਬਣਦਾ ਉਹਦਾ ਕਿ ਉਹ ਭੈਣ ਦੀ ਇੱਜ਼ਤ ਆਬਰੂ ਦੀ ਰੱਖਿਆ ਕਰੇ। ਤੇ ਫਿਰ ਅਪਡੇਟ ਕਿਉਂ ਕਰਨੀ ਪੈਂਦੀ ਹੈ ਹਰੇਕ ਸਾਲ? ਕੀ ਗੱਲ, ਅਗਲੇ ਸਾਲ ਭੁੱਲ ਜਾਂਦਾ ਉਹ? ਨਹੀਂ ਨਹੀਂ, ਇੱਕ ਤਿਉਹਾਰ ਹੈ, ਇੱਕ ਤਿਉਹਾਰ ਬਣ ਗਿਆ, ਅਦਰਵਾਈਜ਼ ਅਸੀਂ ਖੜੇ ਹਾਂ। ਮੇਰੀ ਮਾਂ ਨੂੰ ਕਈ ਵਾਰੀ ਮੈਨੂੰ ਮਿਲਿਆ ਨੂੰ ਕਾਫੀ ਟਾਈਮ ਹੋ ਜਾਂਦਾ, ਪਿੰਡ ਰਹਿੰਦੀ ਹੈ, ਆਪਣੇ ਬਜ਼ੁਰਗਾਂ ਦਾ ਨਹੀਂ ਚੰਡੀਗੜ੍ਹ ਦਿਲ ਲੱਗਦਾ, ਦੋ ਚਾਰ ਦਿਨ ਤਾਂ ਰਹਿ ਲੈਂਦੀ ਹੈ, ਫਿਰ ਪਿੰਡ ਨੂੰ ਭੱਜਦੀ ਹੈ, ਕਿਉਂਕਿ ਉੱਥੇ ਪੂਰੀ ਮਹਿਫਲ ਲੱਗਦੀ ਹੈ ਆਪਦੇ ਨਾਲ ਦੀਆਂ ਦੀ, ਗੁਆਂਢਣਾਂ ਦੀ। ਚੰਡੀਗੜ੍ਹ ਮੌਕਾ ਨਹੀਂ ਮਿਲਦਾ ਉਹ। ਤੇ ਕਈ ਵਾਰ ਤਾਂ ਡਾਕਟਰ ਨੂੰ ਕਹਿ ਕੇ ਬੇਬੇ ਰੱਖੀ ਦੀ ਹੈ ਚੰਡੀਗੜ੍ਹ, ਡਾਕਟਰ ਸਾਹਿਬ ਨੂੰ ਕਹਿ ਦਿੰਦੇ ਵੀ ਇੱਕ ਇੱਕ ਟੈਸਟ ਪਰਸੋਂ ਨੂੰ ਲਿਖ ਦੇ, ਦੋ ਦਿਨ ਤਾਂ ਰਹੂ।
ਤੇ ਉਹਨੂੰ ਕਿਤੇ ਪੱਤਰਕਾਰ ਜਾ ਵੜੇ ਪਿੰਡ, ਉਹਨੂੰ ਕਹਿੰਦੇ ਹੁਣ ਤਾਂ ਮੁੱਖ ਮੰਤਰੀ ਦੀ ਮਾਂ ਹੈ, ਕਿੰਨੇ ਦਿਨ ਹੋ ਗਏ ਮਿਲੇ ਨੂੰ? ਕਹਿੰਦੀ ਭਾਈ ਮੈਨੂੰ ਤਾਂ ਹੋ ਗਏ ਹੋਣੇ ਖਾਸੇ ਦਿਨ ਹੋ ਗਏ ਭਾਈ। ਕਿੰਨੇ ਕੁ ਦਿਨ ਹੋ ਗਏ? ਕਹਿੰਦੀ ਵੀ ਮੈਨੂੰ ਲੱਗਦਾ ਵੀ ਚਾਲੀ ਪੰਤਾਲੀ ਦਿਨ ਹੋ ਗਏ ਹੋਣੇ ਮਿਲੇ ਨੂੰ। ਕਹਿੰਦੇ ਮੁੱਖ ਮੰਤਰੀ ਮਾਤਾ ਜੀ ਤੁਸੀਂ ਮੁੱਖ ਮੰਤਰੀ ਦੀ ਮਾਂ ਹੋ ਤੇ ਚਾਲੀ ਪੰਤਾਲੀ ਦਿਨ ਹੋ ਗਏ ਤੈਨੂੰ ਮਿਲੇ ਨੂੰ, ਕੀ ਕਹਿਣਾ ਚਾਹੋਗੇ? ਕਹਿੰਦੀ ਕੋਈ ਗੱਲ ਨਹੀਂ, ਜੇ ਮੈਨੂੰ ਨਹੀਂ ਮਿਲਦਾ ਫਿਰ ਕੀ ਹੁੰਦਾ, ਰੋਜ਼ ਮਾਵਾਂ ਨੂੰ ਤਾਂ ਮਿਲਦਾ ਹੈ। ਕਹਿੰਦੀ ਟੈਲੀਵਿਜ਼ਨ ਤੇ ਦੇਖਦੀ ਹੁੰਦੀ ਆ, ਰੋਜ਼ ਮਾਵਾਂ ਕੋਲੇ ਖੜਾ ਹੁੰਦਾ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਦੇ ਪੈਰੀਂ ਹੱਥ ਲਾਈ ਜਾਂਦਾ ਹੁੰਦਾ, ਕਿਸੇ ਨਾ ਕਿਸੇ ਭੈਣ ਨਾਲ ਗੱਲ ਕਰਦਾ ਹੁੰਦਾ। ਹਜੇ ਮੈਂ ਰੱਖੜੀ ਬਣਾਉਣੀ ਹੈ, ਮੈਂ ਕੱਲ ਬਠਿੰਡੇ ਆ ਗਿਆ, ਮੈਂ ਰਾਤ ਬਠਿੰਡੇ ਰਿਹਾ, ਖੇਡਾਂ ਵਤਨ ਪੰਜਾਬ ਦੀਆਂ, ਉੱਥੋਂ ਇੱਧਰ ਆ ਗਿਆ, ਹੁਣ ਜਾਊਂਗਾ। ਭੈਣ ਹੈ ਮੇਰੀ ਛੋਟੀ, ਤੇ ਕੋਈ ਨਹੀਂ ਭੈਣਾਂ ਕੋਲ ਹੀ ਰਹਿੰਦੇ ਆ। ਇਹ ਥੋੜੀ ਹੈ ਕਿ ਇਕੱਲੀ ਮਨਪ੍ਰੀਤ ਹੀ ਭੈਣ ਹੈ, ਸਾਰੀਆਂ ਭੈਣਾਂ ਸਾਡੀਆਂ। ਸੋ ਫਰਜ਼ ਇਹ ਬਣਦਾ ਸਾਡਾ ਕਿ ਅਸੀਂ ਨਿੱਜ ਨੂੰ ਤਿਆਗੀਏ, ਸਮਾਜ ਨੂੰ ਉੱਪਰ ਚੱਕੀਏ। ਜੋ ਕੰਮ ਤੁਸੀਂ ਕਰ ਰਹੇ ਹੋ, ਜੋ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਕਰ ਰਹੇ ਹੋ, ਮੈਨੂੰ ਨਹੀਂ ਲੱਗਦਾ ਦੁਨੀਆ ਦੇ ਕਿਸੇ ਕੋਨੇ 'ਚ ਇਹੋ ਜਿਹਾ ਕੋਈ ਡਿਪਾਰਟਮੈਂਟ ਹੋਊਗਾ। ਈਵਨ ਅਮਰੀਕਾ, ਕੈਨੇਡਾ, ਮੈਂ ਸਾਰਾ ਜਾਣਦਾ ਉਹਨਾਂ ਦਾ ਮੈਡੀਕਲ ਸਿਸਟਮ, ਉੱਥੇ ਵੀ ਇਸ ਲੈਵਲ ਤੇ ਕੰਮ ਨਹੀਂ ਹੁੰਦਾ ਜਿਸ ਲੈਵਲ ਤੇ ਤੁਸੀਂ ਕੰਮ ਕਰਦੇ ਹੋ। ਈਵਨ ਜਿਹੜੇ ਡਿਵੈਲਪ ਕੰਟਰੀ ਨੇ, ਮਤਲਬ ਜਿਹੜੇ ਕੰਟਰੀ ਵਿਕਸਿਤ ਹੋ ਚੁੱਕੇ ਨੇ। ਹੈ ਜੀ, ਕੀ ਆਖੇ? ਅੱਛਾ ਰੱਖੜੀ ਬੰਨ੍ਹਣੀ, ਅੱਛਾ ਮੈਂ ਤੈਨੂੰ ਕਿਹਾ ਸੀ ਭੈਣਾਂ ਜੀ ਰਹਿਣਾ ਮੈਂ।
ਤੁਸੀਂ ਸਾਡੇ ਲਈ ਬਹੁਤ ਕੁਛ ਕੀਤਾ ਸਰ, thank you sir, ਧੰਨਵਾਦ ਜੀ।
ਮੁੱਖ ਮੰਤਰੀ ਸਾਹਿਬ ਦਾ ਗੁੱਟ ਰੱਖੜੀ ਨਾਲ ਬੰਨਣ ਤੋਂ ਬਾਅਦ ਸ਼ਗਨਾਂ ਵਾਲਾ ਹੋ ਗਿਆ।
ਹੁਣ ਭੈਣੇ ਹੁਣ ਇੱਕ ਪੰਗਾ ਹੈ, ਮੇਰੇ ਕੋਲੇ ਪੈਸੇ ਨਹੀਂ ਹੈਗੇ ਹੁਣ ਯਾਰ। ਦੇ ਯਾਰ ਮੈਂ ਪੈਸੇ ਰੱਖਦਾ।
ਸਰ ਕੋਈ ਨਹੀਂ ਸਰ, thank you.
ਭੈਣ ਲਈ ਤਾੜੀਆਂ।
ਇਹ ਜਿਹੜਾ ਧਾਗਾ ਹੈ ਨਾ, ਆਪਣੇ ਕਲਚਰ 'ਚ, ਆਪਣੇ ਵਿਰਸੇ 'ਚ ਧਾਗੇ ਦੀ ਸਾਂਝ ਸਭ ਤੋਂ ਵੱਡੀ ਮੰਨੀ ਗਈ ਹੈ। ਮਿਲਣੀ ਵੇਲੇ ਮਾਮਿਆਂ ਨੂੰ ਕੰਬਲ ਕਿਉਂ ਦਿੱਤੇ ਜਾਂਦੇ ਨੇ? ਉਹ 'ਚ ਧਾਗਾ ਹੁੰਦਾ। ਮਾਮਾ, ਫੁੱਫੜ, ਜੀਜਾ, ਮਿਲਣੀ ਕਰਾਈ ਜਾਂਦੀ ਹੈ। ਖੇਸ ਹੁੰਦੇ ਸੀ ਪਹਿਲਾਂ, ਹੁਣ ਕੰਬਲ ਆ ਗਏ। ਜਾਂ ਫਿਰ ਜਿਵੇਂ ਲੇਡੀਜ਼ ਸੂਟ ਆਦਾਨ ਪ੍ਰਦਾਨ ਕਰਦੀ, ਧਾਗਾ ਹੈ। ਧਾਗੇ ਦੀ ਸਾਂਝ ਸਭ ਤੋਂ ਵੱਡੀ। ਜਦੋਂ ਉਹ ਕੰਬਲ ਉੱਤੇ ਲਿਆ ਜਾਊਗਾ, ਜਦੋਂ ਉਹ ਸੂਟ ਪਾਇਆ ਜਾਊਗਾ, ਯਾਦ ਆਊਗੀ ਫਿਰ ਉਸ ਰਿਸ਼ਤੇ ਦੀ, ਰਿਸ਼ਤੇਦਾਰ ਦੀ। ਬੜਿਆਂ ਵੱਡਿਆਂ ਸਾਡਾ ਵਿਰਸਾ ਬੜਾ ਅਮੀਰ ਹੈ। ਜਿੰਨਾ ਪੜ੍ਹੀ ਜਾਓਗੇ ਓਨਾ ਤੁਸੀਂ ਕਹੋਗੇ ਵੀ ਮੈਂ ਤਾਂ ਕਿਤੇ ਹੋਰ ਹੀ ਰਹਿੰਦਾ ਸੀ ਯਾਰ। ਪੜ੍ਹੋ। ਪੰਜਾਬੀ ਮਾਂ ਬੋਲੀ ਸਾਡੀ ਐਡੀ ਅਮੀਰ ਬੋਲੀ ਦੁਨੀਆ 'ਚ ਨਹੀਂ ਕਿਤੇ ਹੈਗੀ। ਹਰ ਰਿਸ਼ਤਾ ਜਿਹੜਾ ਹੈ ਉਹਦਾ ਨਾਮ ਬੋਲਣ ਵੇਲੇ ਇਹ ਪਤਾ ਲੱਗ ਜਾਂਦਾ ਹੈ ਕਿ ਰਿਸ਼ਤਾ ਕੀ ਹੈ। ਮਾਮਾ ਮਾਂ ਦਾ ਭਾਈ, ਤਾਇਆ ਬਾਪੂ ਦਾ ਭਾਈ ਪਰ ਉਹ ਤੋਂ ਵੱਡਾ ਉਮਰ 'ਚ, ਚਾਚਾ ਬਾਪੂ ਦਾ ਭਾਈ ਪਰ ਉਹ ਤੋਂ ਛੋਟਾ, ਦਿਓਰ ਹਸਬੈਂਡ ਦਾ ਛੋਟਾ ਭਾਈ, ਜੇਠ ਹਸਬੈਂਡ ਦਾ ਵੱਡਾ ਭਾਈ, ਨਣਦ, ਭੂਆ, ਫੁੱਫੜ, ਹਰ ਰਿਸ਼ਤਾ ਡਿਕਲੇਅਰਡ ਹੈ। ਉਧਰ ਅੰਗਰੇਜ਼ੀ ਦੋ ਗੱਲਾਂ 'ਚ ਹੀ ਨਿਬੜ ਜਾਂਦਾ, uncle, aunty and brother in law. ਅਸੀਂ ਪੁੱਛਦੇ ਰਹਿੰਦੇ ਹਾਂ, ਭਰਾਵਾ ਕਿੱਧਰਲੇ ਪਾਸਿਓਂ ਬ੍ਰਦਰ ਇਨ ਲਾ ਹੈ, ਜੀਜਾ ਹੈ ਜਾਂ ਸਾਲਾ ਹੈ, ਉਸ ਹਿਸਾਬ ਨਾਲ ਇੱਜ਼ਤ ਕਰੀਏ ਇਹਦੀ। ਸੋ ਮੈਂ ਅੱਜ ਦੇ ਦਿਨ ਜੋ ਸੇਵਾ ਤੁਸੀਂ ਕਰੋਗੀਆਂ ਪਿੰਡਾਂ 'ਚ ਜਾ ਕੇ, ਉਹ ਬਹੁਤ ਵੱਡੀ ਸੇਵਾ। ਉਹਨੂੰ ਤੁਸੀਂ ਇਹ ਸਮਝ ਲਓ ਵੀ ਉਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਹੀ ਨਹੀਂ। ਜੋ ਮਾਵਾਂ ਨੂੰ ਤੁਸੀਂ ਆਪਣੇ ਬੱਚੇ ਨੂੰ ਤੰਦਰੁਸਤੀ ਨਾਲ ਪਾਲਣ ਦਾ ਜਿਹੜਾ ਸਿੱਖਿਆ ਦਿਓਗੀਆਂ, ਉਹ ਤੋਂ ਵੱਡਾ ਕੋਈ ਕੋਈ ਕੀਮਤ ਹੀ ਨਹੀਂ। ਇੱਕ ਮਾਂ ਵਾਸਤੇ ਬੱਚੇ ਦੀ ਕੀਮਤ ਮੇਰੇ ਖਿਆਲ 'ਚ ਦੁਨੀਆ ਦਾ ਕੋਈ ਦਾਨਿਸ਼ਵਰ ਵੀ ਨਹੀਂ ਲਾ ਸਕਿਆ ਹੋਊਗਾ ਕਿ ਮਾਂ ਵਾਸਤੇ ਬੱਚੇ ਦੀ ਕੀਮਤ ਕੀ ਹੁੰਦੀ ਹੈ।
ਸੋ ਤੁਸੀਂ ਉਹ ਕੰਮ ਕਰਨਾ ਜਿਹਦੀ ਕੋਈ ਕੀਮਤ ਹੀ ਨਹੀਂ। ਆਪਣੇ ਕੰਮ ਨੂੰ ਇੰਨੇ ਜ਼ਿਆਦਾ ਇਮਾਨਦਾਰੀ ਨਾਲ, ਇੰਨੀ ਜ਼ਿਆਦਾ ਦ੍ਰਿੜ ਇਰਾਦੇ ਨਾਲ ਕਰਨਾ ਹੈ ਕਿ ਤੁਹਾਨੂੰ ਵੀ ਲੱਗੇ ਕਿ ਹਾਂ, ਮੈਂ ਮੇਰੀ ਪਰਮਾਤਮਾ ਨੇ ਕੋਈ ਡਿਊਟੀ ਲਾਈ ਹੈ, ਮੈਥੋਂ ਪਰਮਾਤਮਾ ਇਹ ਕੰਮ ਲੈਣ ਲੱਗਿਆ ਹੋਇਆ ਹੈ ਤੇ ਮੈਂ ਕਰੂੰਗੀ ਕੰਮ। ਉਹਨੂੰ ਇਹ ਨਾ ਸਮਝੋ ਕਿੱਥੇ ਤੜਕੇ ਜਾਣਾ ਪੈਂਦਾ ਸਿਆਪਾ। ਜਦੋਂ ਤੁਸੀਂ ਨੌਕਰੀ ਨੂੰ ਜਾਂ ਕਿਸੇ ਕੰਮ ਨੂੰ ਇੰਜੋਏ ਨਹੀਂ ਕਰਦੇ ਨਾ, ਫਿਰ ਉਹ ਬਰਕਤ ਵੀ ਨਹੀਂ ਪਾਉਂਦਾ। ਫਿਰ ਜਿੰਨੀ ਚਾਹੇ ਲੱਖ ਰੁਪਏ ਤਨਖਾਹ ਲੈ ਲਿਓ, ਹੱਦ ਹੈ ਯਾਰ, ਲੱਖ ਲੱਖ ਡੇਢ ਡੇਢ ਲੱਖ ਤਨਖਾਹਾਂ ਲੈਂਦੇ ਹੋ, ਰੋਜ਼ ਹੜਤਾਲ, ਆ ਯੂਨੀਅਨ ਇਹ ਹੜਤਾਲ। ਸਰਕਾਰੀ ਕਰਮਚਾਰੀ ਹੋ, ਸਰਕਾਰ ਦੀ ਨੌਕਰੀ ਕਰ ਕਰ ਰਹੇ ਹੋ, ਕੋਈ ਮੰਗ ਹੈ, ਕੋਈ ਜਾਇਜ਼ ਹੈ, ਕੋਈ ਕੋਈ ਨਿੱਜੀ ਹੈ, ਕੋਈ ਜਾਇਜ਼ ਮੰਗ ਦੱਸੋ ਨਾ ਜੀ। ਕਲਮ ਛੋੜ ਹੜਤਾਲ, ਉੱਥੇ ਕੀ ਹੋਊਗਾ? ਲੋਕ ਤੰਗ ਹੋਣਗੇ, ਲੋਕ ਤੰਗ ਹੋਣਗੇ, ਫਿਰ ਭਗਵੰਤ ਮਾਨ ਨੂੰ ਪੰਗਾ ਪਊਗਾ। ਅੱਛਾ, ਫਿਰ ਭਗਵੰਤ ਮਾਨ ਨੂੰ ਪੰਗਾ ਪਾਉਣ ਵਾਸਤੇ ਲੋਕਾਂ ਨੂੰ ਤੰਗ ਕਰੋਗੇ। ਫਿਰ ਪਹਿਲੀ ਮੈਂ ਕਿਉਂ ਨਾ ਕਹਿਦਾ ਉਹਨਾਂ ਨੂੰ ਕਿ ਭਾਈ ਆਇਓ ਨਾ ਫਿਰ ਕਲਮ ਤੋਂ ਬਾਅਦ, ਇੱਕ ਵਾਰੀ ਕਲਮ ਛੱਡ ਕੇ ਦਿਖਾਓ ਤੁਸੀਂ। ਫਿਰ ਕਲਮ ਛੋੜ ਹੜਤਾਲ, ਉਹ ਸਾਡੇ ਕੋਲੇ ਲੱਖਾਂ ਬੇਰੁਜ਼ਗਾਰ ਮੁੰਡੇ ਕੁੜੀਆਂ ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੈਠੇ ਨੇ, ਜਿਹੜੇ ਉਸ ਕਲਮ ਨੂੰ ਫੜਨ ਲਈ ਤਿਆਰ ਨੇ। ਤੁਸੀਂ ਸ਼ੁਕਰ ਕਰੋ ਤੁਹਾਨੂੰ ਕਲਮ ਮਿਲੀ ਹੋਈ ਹੈ ਯਾਰ। ਕਲਮ ਛੋੜ ਹੜਤਾਲ ਇਸ ਤਰ੍ਹਾਂ ਨਹੀਂ ਚੱਲੂਗਾ। ਸ਼ਾਇਦ ਮੈਨੂੰ ਸਮਝਦੇ ਹੋਣਗੇ ਨਵੇਂ ਆਏ ਨੇ ਇਹ ਜਾਂ ਨਵਾਂ ਇਹ, ਮੈਨੂੰ ਸਭ ਪਤਾ, ਮੈਂ ਕੋਈ ਨਵਾਂ ਨਹੀਂ। ਮੇਰੀ ਕੱਲੀ ਕੱਲੀ ਗੱਲ ਤੇ ਮੇਰੀ ਬਾਜ ਅੱਖ ਹੈ ਮੇਰੀ ਕਿ ਕੌਣ ਕਿੱਥੇ ਲੋਕਾਂ ਨੂੰ ਤੰਗ ਕਰ ਰਿਹਾ। ਜਿਹੜਾ ਖਜ਼ਾਨੇ ਦਾ ਪੈਸਾ ਖਾਊਗਾ, ਜਿਹੜਾ ਪੰਜਾਬ ਦੇ ਖਜ਼ਾਨੇ ਦਾ ਪੈਸਾ ਖਾ ਚੁੱਕਿਆ, ਜਾਂ ਜਿਹੜਾ ਲੋਕਾਂ ਦੇ ਸਹੂਲਤਾਂ ਦੇ ਵਿੱਚ ਟੰਗ ਅੜਾਊਗਾ, ਕੋਈ ਉਹਨੂੰ ਉਹਦੇ ਵਾਸਤੇ ਕੋਈ ਮੇਰੇ ਕੋਲੇ ਹਮਦਰਦੀ ਨਹੀਂ ਹੈ ਕਿ ਮੇਰੇ ਕੋਲੇ ਹਮਦਰਦੀ ਲੈ ਕੇ ਨਾ ਆਵੇ, ਉਹਤੇ ਸਖਤ ਐਕਸ਼ਨ ਹੋਊਗਾ ਜੀ। ਅੱਗੇ ਦੀ ਅੱਖੇ ਕਲਮ ਛੋੜ ਵਾਲਿਆਂ ਨੇ ਅੱਗੇ ਦੀ ਅੱਗੇ ਬੰਦੇ ਰੱਖੇ ਹੋਏ ਨੇ, ਆਪ ਜਾਂਦੇ ਹੀ ਨਹੀਂ ਉੱਥੇ, ਹੋਰ ਬੰਦਾ ਰੱਖਿਆ ਹੋਇਆ ਹੈ, ਦਸ ਹਜ਼ਾਰ ਤੇ ਰੱਖਿਆ ਬੰਦਾ, ਕਿਉਂਕਿ ਆਪ ਇੰਨੀ ਲੈਂਦਾ, ਆਪ ਕੋਈ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਹੈ। ਮੇਰੇ ਕੋਲੇ ਸਾਰੀਆਂ ਲਿਸਟਾਂ ਪਈਆਂ ਨੇ, ਮੈਨੂੰ ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ, ਕਿਰਪਾ ਕਰ ਆਹੀ ਚੱਲੂਗੀ ਹੁਣ ਰੱਖੜੀ ਤਾਂ ਮੈਨੂੰ ਲੱਗਦਾ ਹੁਣ ਚਲਾਉਣੀ ਨਹੀਂ ਇਹਨਾਂ ਨੇ, ਆ ਮੀਡੀਆ ਵਾਲਿਆਂ ਨੇ, ਆਹੀ ਚੱਲੂ। ਭਗਵੰਤ ਮਾਨ ਨੇ ਦਿੱਤੀ ਸਿੱਧੀ ਧਮਕੀ, ਕੋਈ ਗੱਲ ਨਹੀਂ, ਜੇ ਧਮਕੀ ਮੰਨਣੀ ਹੈ ਧਮਕੀ ਮੰਨ ਲਓ, ਮੈਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਖੜੂੰਗਾ। ਤਾੜੀਆਂ ਮਾਰ ਦੋ ਹੁਣ, ਇਹ ਵੀ ਆ ਜਾਣਗੇ ਵਿੱਚ। ਗੱਲ ਨਹੀਂ ਬਾਤ ਨਹੀਂ, ਤੀਜੇ ਦਿਨ ਦਰੀ ਵਿਛਾ ਕੇ ਬਹਿ ਜਾਂਦੇ ਉੱਥੇ।
ਕੰਮ ਕਰਕੇ ਰਾਜੀ ਨਹੀਂ ਕੋਈ ਯਾਰ। ਜੇ ਸਾਢੇ ਸੱਤ ਵਜੇ ਮੈਂ ਟਾਈਮ ਕੀਤਾ ਤਾਂ ਮੈਂ ਸਾਢੇ ਸੱਤ ਵਜੇ ਜਾਂਦਾ ਸੀਗਾ ਆਪ ਕੰਮ ਕਰਨ। ਮੈਂ ਵੀ ਕੰਮ ਸਮਝਦਾ ਆਪਣੇ ਕੰਮ ਨੂੰ। ਰਿਕਾਰਡ ਕਰਾ ਕੇ ਦੇਖ ਲਿਓ, ਸੈਕਟਰੀਏਟ ਦੇ ਵਿੱਚ ਮੈਂ ਕਈ ਵਾਰੀ ਰਾਤ ਦੇ ਅੱਠ ਅੱਠ ਵਜੇ ਤੱਕ ਬੈਠਾ ਆਪਦੇ ਦਫ਼ਤਰ 'ਚ ਕਿ ਫਾਈਲਾਂ ਪੂਰੀਆਂ ਨਹੀਂ ਹੋਈਆਂ। ਅੱਠ ਅੱਠ ਵਜੇ ਤੱਕ ਰਾਤ ਦੇ ਮੈਂ ਕੰਮ ਕਰਦਾ। ਮੈਂ ਵੀ ਇਹਨੂੰ ਕੰਮ ਸਮਝਦਾ ਔਰ ਇਹ ਕੰਮ ਮੈਂ ਲੋਕਾਂ ਦੇ ਹੱਥ ਜੋੜ ਕੇ ਆਪ ਮੰਗਿਆ ਹੋਇਆ ਕਿ ਮੈਨੂੰ ਇਹ ਕੰਮ ਦਿਓ, ਫਿਰ ਤੁਸੀਂ ਦੇਖਿਓ।